ਕੈਪਟਨ ਨੇ ਕਿਸਾਨਾਂ ਨੂੰ ਫੇਰ ਦਿੱਤਾ ਇੱਕ ਵੱਡਾ ਧੋਖਾ। ਜਿੱਥੇ ਇੱਕ ਪਾਸੇ ਆਪਣੇ ਇਨਕਲਾਬ ਦੀ ਆਵਾਜ਼ ਬੁਲੰਦ ਕਰਨ ਲਈ ਦਿੱਲੀ ਆਏ ਕਿਸਾਨਾਂ ਨੇ ਅੰਬਾਨੀ ਅਡਾਨੀ ਦੀਆਂ ਕੰਪਨੀਆਂ ਦਾ ਬਾਈਕਾਟ ਕਰਨ ਦਾ ਫੈਸਲਾ ਲਿਆ, ਦੂਜੇ ਪਾਸੇ ਕੈਪਟਨ ਨੇ ਅਡਾਨੀ ਨਾਲ ਹਜ਼ਾਰਾਂ ਕਰੋੜਾਂ ਦੇ ਸੌਦੇ ਕਰ ਲਏ। ਕਿਸਾਨਾਂ ਦੇ ਦਿੱਲੀ ਕੂਚ ਕਰਨ ਤੋਂ ਠੀਕ 2 ਦਿਨ ਪਹਿਲਾਂ 24 ਨਵੰਬਰ ਨੂੰ ਕੈਪਟਨ ਨੇ ਅਡਾਨੀ ਗਰੁੱਪ ਦੇ ਨਾਲ ਬਿਜਲੀ ਦਾ ਇੱਕ ਵੱਡਾ ਸੌਦਾ ਕੀਤਾ। ਇਸ ਹਜ਼ਾਰਾਂ ਕਰੋੜਾਂ ਦੇ ਸੌਦੇ ਦੇ ਤਹਿਤ ਪੰਜਾਬ ਅਡਾਨੀ ਗਰੁੱਪ ਤੋਂ 6100 ਮੈਗਾਵਾਟ ਬਿਜਲੀ ਦੀ ਖਰੀਦ ਕਰੇਗਾ। ਆਓ ਜਾਣਦੇ ਹਾਂ ਇਸ ਗੱਲ ਬਾਰੇ ਦਿੱਲੀ ਦੇ ਬਾਰਡਰ ਤੇ ਧਰਨਾ ਦੇ ਰਹੇ ਕਿਸਾਨਾਂ ਦਾ ਕੀ ਕਹਿਣਾ ਹੈ।
यहाँ पर आप लोग जब आए 25 तारीख को, उससे पहले एक दिन पहले मैं आपको भी बता रहा हूँ कि 24 तारीख को कैप्टन ने अडानी को प्रोजेक्ट दिया है एक 6000 मेगावाट का बिजली का, यानी कि बहुत बड़ा ठेका दिया है। तो उसके बारे में आप क्या कहना?
एक तरफ तो अडानी अंबानी का विरोध हो रहा है, दूसरी तरफ हम उसका ओपन कर रहे हैं काम, तो अच्छी बात नहीं है ना।
ਦਵੇਗਾ ਤੇ ਅਸੀਂ ਕੈਪਟਨ ਦਾ ਵੀ ਬਾਈਕਾਟ ਕਰਾਂਗੇ।
कैप्टन ने तो दे देता है ना, कैप्टन तो
ਕਰਾਂਗੇ, उसका ਬਾਈਕਾਟ करेंगे।
कैप्टन का बॉयकॉट करोगे तो सरकार गिर जाएगी।
ਸਰਕਾਰ ਨਵੀਂ ਬਣੇਗੀ।
ਨਵੀਂ ਬਣੇਗੀ ਸਰਕਾਰ।
ਸਰਕਾਰ ਬਣੇਗੀ, ਆਪੇ ਚਲਾਏਗਾ।
ਕਿਸਾਨਾਂ ਦੇ ਅਗਾੜੀ ਕੋਈ ਨਹੀਂ ਝੁਕ ਸਕਿਆ, ਸਾਰਿਆਂ ਨੂੰ ਝੁਕਣਾ ਹੀ ਪੈਣਾ ਆ। ਇਹ ਗੋਡੇ ਢਿੱਲੇ ਕਰਨੇ ਆ, ਮੋਦੀ ਦੀ ਧੌਣ ਤੇ ਵੀ ਗੋਡਾ ਰੱਖਣਾ ਹੀ ਪੈਣਾ ਆ।
जो किसानों के खिलाफ
जो किसान के साथ खड़ेगा वो कुछ नहीं उसके पल्ले रहेगा। जो भी एक बात कहते हैं।
ਪੰਜਾਬ ਜੇਲ੍ਹ ਮਹਿਕਮੇ ਦੇ ਡੀਆਈਜੀ ਲਖਮਿੰਦਰ ਸਿੰਘ ਜਾਖੜ ਨੇ ਭੇਜਿਆ ਸਰਕਾਰ ਨੂੰ ਅਸਤੀਫਾ। ਅੱਜ ਜੋ ਵੀ ਆ ਕਿਸਾਨੀ ਕਰਕੇ ਆ, ਅੱਜ ਮੇਰਾ ਕਿਸਾਨ ਭਾਈਚਾਰਾ ਆਪਣੀ ਹੋਂਦ ਬਰਕਰਾਰ ਰੱਖਣ ਲਈ ਸੰਘਰਸ਼ ਕਰ ਰਿਹਾ ਹੈ। ਮੈਂ ਉਹਨਾਂ ਵਿੱਚ ਜਾ ਕੇ ਬੈਠਣਾ ਚਾਹੁੰਦਾ ਹਾਂ, ਮੈਨੂੰ ਫਾਰਗ ਕਰੋ। ਬਾਕੀ ਹੁਣ ਪੰਜਾਬ ਸਰਕਾਰ ਦੇ ਹੱਥ ਵਿੱਚ ਹੈ। ਇੱਕ ਪਾਸੇ ਕੈਪਟਨ ਅਮਰਿੰਦਰ ਸਿੰਘ, ਉਹ ਲੀਡਰ ਜੋ ਅਸੀਂ ਖੁਦ ਬਣਾ ਕੇ, ਅਸੀਂ ਖੁਦ ਚੁਣ ਕੇ ਭੇਜਿਆ ਹੈ, ਜੋ ਪੰਜਾਬ ਦੇ ਨਾਲ ਵੱਡੇ ਵੱਡੇ ਧੋਖੇ ਕਰ ਰਿਹਾ ਹੈ, ਅਤੇ ਇੱਕ ਪਾਸੇ ਇਹ ਡੀਆਈਜੀ ਵੀਰ ਜਿਸ ਨੇ ਆਪਣੀ ਸਾਰੀ ਜ਼ਿੰਦਗੀ ਦਾਅ ਦੇ ਉੱਤੇ ਲਾ ਦਿੱਤੀ। ਯਾਨੀ ਇੱਕ ਨੌਕਰੀ ਹੀ ਬੰਦੇ ਦਾ ਸਭ ਕੁਝ ਹੁੰਦਾ ਹੈ, ਜਿੱਥੋਂ ਉਹ ਆਪਣਾ ਪੇਟ ਭਰਦਾ ਹੈ, ਆਪਣੇ ਬੱਚਿਆਂ ਦਾ ਭਵਿੱਖ ਦੇਖਦਾ ਹੈ ਅਤੇ ਆਪਣਾ ਸਭ ਕੁਝ ਹਾਲ ਚਾਲ ਹਾਲ ਹੀਲਾ ਉਸੇ ਨਾਲ ਹੀ ਚਲਾਉਂਦਾ ਹੈ, ਅਤੇ ਇਸ ਨੇ ਉਸ ਆਪਣੀ ਨੌਕਰੀ ਨੂੰ ਵੀ ਠੋਕਰ ਮਾਰ ਦਿੱਤੀ। ਇਸੇ ਤਰ੍ਹਾਂ ਇਹ ਵੀਰਾ ਸੁਖਪ੍ਰੀਤ ਸਿੰਘ, BJP IT cell Tilak Nagar Delhi the head, ਮੋਟੀ ਤਨਖਾਹ ਸੀ ਲਗਭਗ 2-2.5 ਲੱਖ ਰੁਪਏ ਮਹੀਨਾ। ਕਿਸਾਨ ਅੰਦੋਲਨ ਨੂੰ ਫੇਲ ਕਰਨ ਲਈ IT cell ਤਰ੍ਹਾਂ ਤਰ੍ਹਾਂ ਦੀਆਂ ਝੂਠੀਆਂ ਅਫਵਾਹਾਂ ਫੈਲਾ ਰਹੇ ਹਨ, ਪਰ ਸੁਖਪ੍ਰੀਤ ਨੇ ਇਹ ਸਭ ਕਰਨ ਤੋਂ ਕੋਰੀ ਨਾਂਹ ਕਰ ਦਿੱਤੀ ਤੇ ਕਿਹਾ, ਮੈਂ ਆਪਣੇ ਕਿਸਾਨਾਂ ਦੇ ਨਾਲ, ਆਪਣੇ ਲੋਕਾਂ ਦੇ ਖਿਲਾਫ ਨਹੀਂ ਜਾ ਸਕਦਾ। ਭਾਜਪਾ ਦੇਸ਼ ਨੂੰ ਵੰਡਣ ਦਾ ਕੰਮ ਕਰ ਰਹੀ ਹੈ, ਨਫ਼ਰਤ ਫੈਲਾ ਰਹੀ ਹੈ, ਤੇ ਅਸਤੀਫਾ ਮੂੰਹ ਤੇ ਮਾਰਿਆ ਭਾਜਪਾ ਪ੍ਰਧਾਨ ਦੇ, ਤੇ ਉਸੇ ਸਮੇਂ ਇਹਦੇ ਨਾਲ ਦੇ ਇਹਨੂੰ ਦੇਸ਼ ਦਰੋਹੀ ਕਹਿਣ ਲੱਗੇ।
ਪਰ ਕਦਮ ਛੋਟਾ ਨਹੀਂ ਸੀ, ਨਾ ਆਸਾਨ ਸੀ, ਦਲਦਲ ਵਿੱਚੋਂ ਨਿਕਲਣ ਵਰਗਾ ਸੀ, ਪਰ ਭਾਜਪਾ ਨੂੰ ਚੰਗੀ ਤਰ੍ਹਾਂ ਨੰਗਾ ਕਰ ਦਿੱਤਾ। ਆਓ ਸਾਰੇ ਭਾਜਪਾ ਨੂੰ ਲਾਹਨਤਾਂ ਪਾਈਏ ਤੇ ਇਸ ਵੀਰ ਨੂੰ ਵੱਧ ਤੋਂ ਵੱਧ ਸਪੋਰਟ ਕਰੀਏ, ਸ਼ੇਅਰ ਕਰੀਏ। ਐਸੇ ਤਰ੍ਹਾਂ ਐਸਪੀ ਸਿੰਘ ਓਬਰੋਏ ਨੇ ਦਿੱਲੀ ਧਰਨੇ 'ਚ ਪਹੁੰਚ ਕੇ ਕਿਸਾਨੀ ਸੰਘਰਸ਼ 'ਚ ਸ਼ਹੀਦ ਹੋਏ ਦੇ ਪਰਿਵਾਰਾਂ ਨੂੰ 10,000 ਰੁਪਏ ਪ੍ਰਤੀ ਮਹੀਨਾ ਪੈਨਸ਼ਨ ਦੇਣ ਦਾ ਐਲਾਨ ਕੀਤਾ। ਸਲੂਟ ਹੈ ਸਰਦਾਰ ਸਾਹਿਬ ਨੂੰ। ਤੇ ਇਸੇ ਤਰ੍ਹਾਂ ਬਹੁਤ ਵਧੀਆ ਉਪਰਾਲਾ ਅਮਰਿੰਦਰ ਗਿੱਲ ਤੇ ਕਾਰਜ ਗਿੱਲ ਦੁਆਰਾ ਜੀਓ ਕਾਲਰ ਟਿਊਨ ਤੇ ਜੀਓ ਸਾਵਨ ਤੋਂ ਆਪਣੀਆਂ ਸਾਰੀਆਂ ਫਿਲਮਾਂ ਅਤੇ ਮਿਊਜ਼ਿਕ ਦੇ ਕਾਪੀਰਾਈਟ ਵਾਪਸ ਲਏ ਗਏ ਨੇ ਅਤੇ ਜੀਓ ਦਾ ਬਾਈਕਾਟ ਕੀਤਾ ਹੈ।
ਬਿਲਕੁਲ ਸੱਚ, ਜੋਤਿਸ਼ ਇੱਕ ਵਿਦਿਆ, ਇੱਕ
ਐਸਟ੍ਰੋਲੋਜਰ ਰੋਹਿਤ ਜੋਸ਼ੀ ਜੀ ਦਾ ਸਾਰੀ ਦੁਨੀਆ ਨੂੰ ਖੁੱਲ੍ਹਾ ਚੈਲੰਜ।
ਕੀ ਤੁਸੀਂ ਜ਼ਿੰਦਗੀ ਦੇ ਕਿਸੇ ਵੀ ਸਮੱਸਿਆ ਤੋਂ ਪਰੇਸ਼ਾਨ ਹੋ? ਕੀ ਤੁਹਾਡੇ ਵਿਆਹ 'ਚ ਹੋ ਰਹੀ ਹੈ ਦੇਰੀ? ਕੀ ਤੁਸੀਂ ਸੰਤਾਨ ਸੁੱਖ ਤੋਂ ਵਾਂਝੇ ਹੋ? ਕੀ ਤੁਹਾਨੂੰ ਮਨਚਾਹਾ ਪਿਆਰ ਨਹੀਂ ਮਿਲ ਰਿਹਾ? ਕੀ ਤੁਸੀਂ ਲਗਾਉਣਾ ਚਾਹੁੰਦੇ ਲਾਟਰੀ ਦਾ ਸਹੀ ਨੰਬਰ? ਕੀ ਤੁਹਾਨੂੰ ਨੌਕਰੀ ਨਹੀਂ ਮਿਲ ਰਹੀ? ਕੀ ਤੁਹਾਡਾ ਵੀਜ਼ਾ ਨਹੀਂ ਲੱਗ ਰਿਹਾ? ਕੀ ਤੁਸੀਂ ਵਿਦੇਸ਼ 'ਚ ਪੱਕਾ ਹੋਣਾ ਚਾਹੁੰਦੇ ਹੋ? ਧਨ ਦੀ ਕਮੀ, ਬਿਮਾਰੀ ਤੋਂ ਪਰੇਸ਼ਾਨੀ, ਘਰ ਬੈਠੇ ਬਿਠਾਏ ਹੀ ਕੀਤਾ ਜਾਵੇਗਾ ਤੁਹਾਡੀਆਂ ਸਮੱਸਿਆਵਾਂ ਦਾ ਸਮਾਧਾਨ। ਫੀਸ ਕਮ ਹੋਣ ਤੋਂ ਬਾਅਦ ਇਹਨਾਂ ਸਾਰੀਆਂ ਸਮੱਸਿਆਵਾਂ ਦੇ ਪੱਕੇ ਹੱਲ ਲਈ ਇੱਕ ਵਾਰ ਜ਼ਰੂਰ
ਐਸਟ੍ਰੋਲੋਜਰ ਰੋਹਿਤ ਜੋਸ਼ੀ ਜੋ ਕਰਦੇ ਨੇ ਫ੍ਰੀ ਸੇਵਾ, ਫ੍ਰੀ ਸਮਾਧਾਨ। 99968 26004।